ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉਹਦੇ ਦਰਬਾਰ ਵਿੱਚ ਝੂਠ ਨਹੀਂ ਚੱਲਦਾ, ਉਹਦਾ ਕੋਈ ਦਰਬਾਰੀ ਝੂਠਾ ਨਹੀਂ, ਉਹ ਸਮਝੌਤਾ ਨਹੀਂ ਕਰਦਾ ਕਿਸੇ ਨਾਲ। ਉੱਥੇ ਕਿੰਨਾਂ ਨੂੰ ਥਾਂ ਹੈ ਜੀ? ਮਹਾਰਾਜ ਕਹਿੰਦੇ ਤਿੱਥੈ ਸੋਹਨ ਪੰਚ ਪਰਵਾਨ। ਉੱਥੇ ਸ਼ੋਭਨੀਕ ਨੇ ਕਿਹੜੇ? ਜਿਹੜੇ ਪੰਚ ਪਰਵਾਨ, ਪੰਚ ਪ੍ਰਧਾਨ, ਪੰਚੇ ਪਾਵੈਂ ਦਰਗਹਿ ਮਾਨ, ਉਹ ਸ਼ੋਭਦੇ। ਧਰਮ ਖੰਡ ਵਿੱਚ ਵੀ ਸੱਚਖੰਡ ਦਾ ਜ਼ਿਕਰ ਹੈ। ਫਿਰ ਸੁਣਿਓ, ਕਿਉਂਕਿ ਤਿੱਥੈ ਭਗਤ ਵਸੈ ਕਿ ਲੋ ਸੱਚਖੰਡ ਚ ਮਹਾਰਾਜ ਕਹਿ ਰਹਾ, ਇੱਥੇ ਜ਼ਰੂਰ ਕਹਿ ਰਹੇ ਨੇ ਕਿ ਭਾਈ ਸੱਜਣੋ ਯਾਦ ਰੱਖਿਓ ਕਿ ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਨ ਪੰਚ ਪਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਜਿਨ੍ਹਾਂ ਦੇ ਮਸਤਕ ਦੇ ਉੱਤੇ ਵਾਹਿਗੁਰੂ ਜੀ ਦੀ ਰਹਿਮਤ ਭਰੀ ਨਜ਼ਰ ਦਾ ਨਿਸ਼ਾਨ ਪੈ ਗਿਆ, ਨਦਰੀ ਕਰਮ ਪਵੈ ਨਿਸ਼ਾਨ। ਹੁਣ ਅਗਲੀ ਗੱਲ, ਜਿਹੜਾ ਕਹਿੰਦਾ ਨਹੀਂ ਜੀ ਇਹ ਕੁਝ ਵੀ ਨਹੀਂ, ਸਭ ਕੁਝ ਇੱਥੇ ਹੀ ਹੈ, ਮਹਾਰਾਜ ਕਹਿੰਦੇ ਕੱਚ ਪਕਾਈ ਉੱਥੇ ਪਾਏ, ਇੱਥੇ ਨਹੀਂ ਕਿਹਾ। ਇੱਥੇ ਕਰਮ ਜੋ ਕਰ ਰਹੇ ਹੈ, ਤੇਰੇ ਚ ਕਚਿਆਈ ਕੀ, ਤੇਰੇ ਚ ਪਕਿਆਈ ਕੀ, ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪੈ ਜਾਏ। ਧਰਮ ਖੰਡ ਕਾ ਇਹੋ ਧਰਮ ਭਾਵਾਂ ਕਿ ਇਸ ਤੋਂ ਗਿਆਨ ਖੰਡ ਅੱਗੇ ਸ਼ੁਰੂ ਹੋ ਜਾਂਦਾ। ਇਹ ਤੁਕ ਮੈਂ ਗਿਆਨ ਖੰਡ ਦੀ ਪੜ੍ਹੀ, ਧਰਮ ਖੰਡ ਕਾ ਇਹੋ ਧਰਮ। ਗੁਰੂ ਸਾਹਿਬ ਨੇ ਇੱਥੇ ਧਰਮ ਸ਼ਬਦ ਵਰਤਿਆ। ਇਹਨੂੰ ਥੋੜਾ ਜਿਹਾ ਹੋਰ ਆ, ਮੈਂ ਕੱਲ ਸਵੇਰੇ ਵੀ ਕਿਹਾ, ਅੱਜ ਨਾ ਮਹਾਰਾਜ ਦਾ ਆਇਆ ਸੀ ਬਚਨ ਕਿ ਜਲ ਆਸਰੇ ਪਰਮਾਤਮਾ ਪਾਣੀ ਦਾ ਸਹਾਰਾ ਹੈ। ਹੁਣ ਜਿਹੜੀ ਆ ਧਰਤੀ ਹੈ ਇਹ ਕਿਹਦੇ ਸਿਰ ਤੇ ਖਲੋਤੀ ਹੈ? ਇੱਕ ਤਾਂ ਚਲੋ ਪੁਰਾਤਨ ਹਿੰਦੂ ਮਨੌਤ ਸੀ ਜੀ, ਜਿਹਦੇ ਬਾਰੇ ਕਿਹਾ ਜਾਂਦਾ ਸੀ ਦੋ ਤਿੰਨ ਮਨੌਤਾਂ ਨੇ, ਇਹਨੂੰ ਸ਼ੇਸ਼ ਨਾਗ ਨੇ ਆਪਣੀ ਫਨ ਤੇ ਚੁੱਕਿਆ। ਦੂਜੇ ਕਹਿੰਦੇ ਸਨ ਇਹਨੂੰ ਧਵਲ ਬਲਦ ਨੇ ਆਪਣੇ ਸਿੰਗ ਤੇ ਚੁੱਕਿਆ। ਗੁਰੂ ਜੀ ਨੇ ਕਿਹਾ ਨਹੀਂ, ਇਹਨੂੰ ਧਰਮ ਨੇ ਚੁੱਕਿਆ ਹੋਇਆ ਹੈ। ਧੌਲ ਧਰਮ, ਉੱਥੇ ਵੀ ਸ਼ਬਦ ਧਰਮ ਵਰਤਿਆ। ਮੈਂ ਤਾਂ ਕਿਹਾ ਧਰਮ ਦਾ ਅਰਥ ਹੈ ਧਾਰਨ ਕਰਨਾ, ਜਿਹੜਾ ਸਹਾਰਾ ਦੇ ਰਿਹਾ। ਧੌਲ ਧਰਮ, ਧਰਮ ਕਿੱਥੋਂ ਨਿਕਲਿਆ? ਦਇਆ ਕਾ ਪੂਤ। ਦਇਆ ਕਿਹਦੇ ਵਿੱਚੋਂ? ਪਰਮਾਤਮਾ ਦੀ ਆਪਣੇ ਅੰਦਰ ਦੀ ਕਰੁਣਾ ਵਿੱਚੋਂ ਧਰਮ ਨਿਕਲਿਆ ਤੇ ਧਰਮ ਦੇ ਸਹਾਰੇ ਧਰਤੀ ਖਲੋਤੀ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ, ਜਿਹਨੇ ਸੰਤੋਖ ਦੇ ਸੂਤਰ ਵਿੱਚ ਇਹਨੂੰ ਬੰਨਿਆ ਹੈ। ਸੱਚੀ ਆਹ ਸਰੀਰ ਵੀ ਜਦੋਂ ਸੰਤੋਖ ਨੂੰ ਛੱਡਦਾ, ਬਿਮਾਰੀ ਨੂੰ ਜਨਮ ਲੈਂਦਾ। ਸੰਤੋਖ ਦਾ ਅਰਥ ਆ ਮੈਂ ਦੂਜਾ ਨਹੀਂ ਕਰ ਰਿਹਾ ਵੀ ਰੋਟੀ ਖਾਣੀ ਰੱਜ ਗਏ ਜਾਂ ਪੈਸੇ ਵੱਲੋਂ। ਹਰ ਬਾਡੀ, ਹਰ ਅੰਗ ਦੇ ਵਿੱਚ ਰੱਬ ਨੇ ਸੰਤੋਖ ਰੱਖਿਆ। ਸੰਤੋਖ ਦਾ ਅਰਥ ਇਹਨੂੰ ਕਿਹਾ ਤੂੰ ਇੱਥੋਂ ਤੱਕ ਹੀ ਰਹਿਣਾ। ਜਿਵੇਂ ਸਾਡਾ ਹਾਰਟ ਹੈ, ਇਹਦਾ ਸੰਤੋਖ ਹੈ, ਨਾ ਧੜਕਣ ਵੱਧਣੀ ਚਾਹੀਦੀ ਹੈ ਨਾ ਘਟਣੀ ਚਾਹੀਦੀ ਹੈ।
ਸਾਡਾ ਖੂਨ ਦਾ ਦਬਾਅ ਹੈ, ਬਲੱਡ ਪ੍ਰੈਸ਼ਰ ਹੈ, ਇਹ ਵੀ ਧਰਮ ਦੇ ਅਧੀਨ ਹੈ। ਸਾਡੀ ਕਿਡਨੀ ਵੀ, ਜਦੋਂ ਵੀ ਕੋਈ ਸਰੀਰ ਦਾ, ਇੱਥੋਂ ਤੱਕ ਕਿ ਕੈਂਸਰ ਦਾ ਜਿਹੜੀ ਖਤਰਨਾਕ ਬਿਮਾਰੀ ਹੈ, ਇੱਕ ਸੈੱਲ ਜਦੋਂ ਨੇਮ ਨੂੰ ਤੋੜਦਾ, ਮੈਂ ਇੱਥੇ ਧਰਮ ਦਾ ਅਰਥ ਨੇਮ ਕਰ ਰਿਹਾ, ਇੱਕ ਸੈੱਲ ਨੇਮ ਤੋੜਦਾ ਤੇ ਇੱਕ ਕੈਂਸਰ ਦਾ ਜਨਮ ਹੋ ਜਾਂਦਾ ਹੈ। ਗੁਰੂ ਜੀ ਕਹਿੰਦੇ ਇਹ ਸਰੀਰ ਸਭ ਧਰਮ ਹੈ, ਇਹ ਸਰੀਰ ਵੀ ਧਰਮ ਹੈ। ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਜਿਹਦੇ ਅੰਦਰ ਸੱਚੇ ਪਰਮਾਤਮਾ ਦੀ ਜੋਤੀ ਹੈ। ਹਜ਼ੂਰ ਨੇ ਉੱਤੇ ਸ਼ਬਦ ਵਰਤਿਆ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਜਿਹਨੇ ਸੰਤੋਖ ਦੇ ਸੂਤਰ ਚ ਸਾਰੀ ਧਰਤੀ ਬੰਨੀ, ਕੱਲੀ ਧਰਤੀ ਨਹੀਂ। ਆ ਜਿਹੜਾ ਬਚਨ ਪੜ੍ਹਨੇ, ਉਹ ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵਿਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਇਹਦੇ ਵਿੱਚ ਆਉਂਦਾ ਨਾ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਸੂਰਜ ਵੀ ਤਾਂ ਧਰਮ ਵਿੱਚ ਆ ਰਿਹਾ ਹੈ, ਚੰਦਰਮਾ ਵੀ ਤਾਂ ਧਰਮ ਵਿੱਚ ਆ ਰਿਹਾ ਹੈ। ਮੈਂ ਫਿਰ ਬੇਨਤੀ ਕਰਾਂਗਾ, ਇਹ ਨਾ ਸਮਝਿਓ ਵੀ ਆਪਾਂ ਵਿਸ਼ੇ ਤੋਂ ਦੂਰ ਜਾ ਰਹੇ ਹਾਂ। ਇੱਕ ਤਾਂ ਧਰਮ ਦਾ ਅਰਥ ਹੈ ਵਾਹਿਗੁਰੂ ਦਾ ਬਣਾਇਆ ਹੋਇਆ ਦੈਵੀ ਵਿਧਾਨ, ਜਿਹੜਾ ਸਾਰੇ ਸਿਸਟਮ ਨੂੰ ਚਲਾਉਂਦਾ ਪਿਆ ਹੈ, ਉਹਨੂੰ ਵੀ ਧਰਮ ਕਿਹਾ ਹੈ। ਉਸ ਤੋਂ ਬਾਅਦ ਇਸ ਇਨਸਾਨ ਨੂੰ ਪਰਮਾਤਮਾ ਨਾਲ ਜੋੜਨ ਵਾਸਤੇ ਜਦੋਂ ਪੈਗੰਬਰ ਆਇਆ, ਮੈਂ ਪੈਗੰਬਰ ਸ਼ਬਦ ਵਰਤਿਆ, ਕੋਈ ਵੀ ਧਰਮ ਦਾ ਆਗੂ ਆਇਆ, ਅਵਤਾਰ ਆਇਆ, ਪੈਗੰਬਰ ਆਇਆ, ਉਹਨੇ ਫਿਰ ਕੁਝ ਬੰਦਿਆਂ ਦੇ ਵਾਸਤੇ ਨੇਮ ਬਣਾਏ, ਤੂੰ ਇਸ ਤਰ੍ਹਾਂ ਜ਼ਿੰਦਗੀ ਬਤੀਤ ਕਰੋ। ਉਹਨੇ ਨੇਮ ਦੇ ਵਾਸਤੇ ਚਿੰਨ੍ਹ ਵੀ ਦੇ ਦਿੱਤੇ ਵੀ ਆਹ ਚੀਜ਼ਾਂ, ਆਹ ਨਿਸ਼ਾਨੀਆਂ ਧਰਮ ਦੀਆਂ ਨੇ। ਪਰ ਸਮਾਂ ਪਾ ਕੇ ਜਦੋਂ ਬੰਦੇ ਜਿਹੜੀ ਚੀਜ਼ ਸ਼ੁਰੂ ਕੀਤੀ ਸੀ ਚਿੰਨ੍ਹ ਦੇ ਕੇ ਵੀ ਇਹਦੇ ਨਾਲ ਜੀਵਨ ਵੀ ਹੈ, ਜੀਵਨ ਨੂੰ ਭੁੱਲ ਗਏ, ਸਿਰਫ ਚਿੰਨ੍ਹ ਰਹਿ ਗਏ। ਗੁਰਮੁਖੋ ਯਾਦ ਰੱਖੋ, ਫਿਰ ਪੈਗੰਬਰ ਉਹਨਾਂ ਚਿੰਨ੍ਹਾਂ ਦਾ ਖੰਡਨ ਵੀ ਕਰਨ ਲੱਗ ਪਏ। ਇਸ ਨੂੰ ਥੋੜਾ ਜਿਹਾ ਹੋਰ ਆਪਾਂ ਦੇਖਨੇ ਹਾਂ। ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਜਦੋਂ ਪੜ੍ਹਨੇ ਆ ਬਾਣੀ, ਉਹਨਾਂ ਨੂੰ ਜ਼ਿਆਦਾ ਮਿਲੇ ਆ ਬ੍ਰਾਹਮਣ ਪੰਡਿਤ, ਜਾਂ ਮਿਲੇ ਆ ਜੋਗੀ ਸਿੱਧ, ਤੀਸਰਾ ਮਿਲੇ ਨੇ ਕਾਜ਼ੀ ਆ ਮੁਸਲਮਾਨ। ਹੁਣ ਗੁਰੂ ਜਦੋਂ ਸਤਿਗੁਰੂ ਤਿੰਨਾਂ ਨੂੰ ਮਿਲਦੇ ਆ, ਜਿਹੜਾ ਹਿੰਦੂ ਹੈ ਉਹ ਤਿੰਨ ਜਾਤਾਂ ਹੀ ਸਿਰਫ ਜਨੇਊ ਪਾ ਸਕਦੀਆਂ ਨੇ ਜੀ, ਖੱਤਰੀ, ਬ੍ਰਾਹਮਣ ਤੇ ਵੈਸ਼। ਸ਼ੂਦਰ ਜਨੇਊ ਨਹੀਂ ਪਾ ਸਕਦਾ। ਇਹਨਾਂ ਦੇ ਜੰਝੂ ਪਾਉਣ ਦੇ ਰੁੱਤ ਵੀ ਵੱਖਰੀ ਹੈ, ਤੇ ਇੱਕ ਇਕਹਿਰਾ ਪਾਉਂਦਾ, ਦੂਜਾ ਦੋਹਰਾ ਪਾਉਂਦਾ, ਤੀਜਾ ਤੇਰਾ ਜਨੇਊ ਵੱਟ ਕੇ ਪਾਉਂਦਾ। ਸਤਿਗੁਰਾਂ ਨੇ ਜਦੋਂ ਉਹਨਾਂ ਸਾਹਮਣੇ ਜਨੇਊ ਆਇਆ, ਆਪਾਂ ਕਹਾਂਗੇ ਉਹ ਅਸੀਂ ਹੋਰ ਢੰਗ ਨਾਲ ਸੁਣਾਉਂਦੇ ਹਾਂ ਕਿ ਮਹਾਰਾਜ ਨੇ ਬਾਹਮਣ ਨੂੰ ਆਹ ਕਹਿ ਦਿੱਤਾ। ਗੁਰਮੁਖੋ ਯਾਦ ਰੱਖਿਓ, ਬ੍ਰਾਹਮਣ ਨੂੰ ਇੱਕ ਗੱਲ ਸਮਝਾ ਦਿੱਤੀ, ਜਿਸ ਖਾਤਰ ਤੂੰ ਚਿੰਨ੍ਹ ਧਾਰਨ ਕੀਤਾ, ਤੇਰੇ ਚਿੰਨ੍ਹ ਦੇ ਵਿੱਚੋਂ ਰੂਹਾਨੀ ਗੁਣ ਖਤਮ ਹੋ ਚੁੱਕੇ ਆ। ਉੱਥੇ ਫਿਰ ਨਵੀਂ ਪਰਿਭਾਸ਼ਾ ਦਿੱਤੀ, ਦਇਆ ਕਪਾਹ।
ਇਹ ਧਰਮ ਹੈ ਨਾ? ਇਹਨੂੰ ਅਸੀਂ ਸੁਣਨਾ ਬੜਾ ਮੁਸ਼ਕਲ ਜੇ ਸਾਡੇ ਲਈ। ਮੈਂ ਜੇ ਆਹ ਕਹਿ ਦਿੱਤਾ ਵੀ ਆਹ ਚੀਜ਼ਾਂ ਪਾ ਕੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਵੀ ਤੁਸੀਂ ਜ਼ੁਲਮ ਕਰੋ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿਤੇ ਧੱਕਾ ਕਰੋ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਤੁਸੀਂ ਇਹ ਸ਼ਸਤਰ ਪਾ ਕੇ ਆਪਣਿਆਂ ਤੇ ਵਾਰ ਕਰੋ। ਸ਼ਸਤਰ ਜਰਵਾਣੇ ਦੀ ਭੱਖਿਆ ਹੈ। ਜਦੋਂ ਜ਼ਾਲਮ ਨਾ ਸਮਝੇ, ਸੱਚ ਇਹ ਵੇ ਕਿ ਉਹਨੂੰ ਗੁਰੂ ਸ਼ਸਤਰ ਨਾਲ ਸਮਝਾਉਂਦਾ ਹੈ, ਜਿਹੜੀ ਬੋਲੀ ਉਹ ਸਮਝ ਨਹੀਂ ਜਾਂਦਾ ਹੈ। ਪਰ ਸ਼ਸਤਰ ਜ਼ੁਲਮ ਰੋਕਣ ਵਾਸਤੇ ਵੀ, ਜ਼ੁਲਮ ਫੈਲਾਉਣ ਵਾਸਤੇ ਨਹੀਂ। ਇਸ ਨੂੰ ਫਿਰ ਸੁਣੋ। ਹੁਣ ਆਹ ਧਰਮ ਹੈ: ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਗੁਰੂ ਨੇ ਸੱਚੀ ਲਓ, ਮੈਂ ਸਾਰੀ ਬਾਣੀ, ਤੁਸੀਂ ਗੁਰੂ ਨਾਨਕ ਸਾਹਿਬ ਦੇ ਬਚਨ ਪੜ੍ਹਿਓ, ਸਾਰੀ ਬਾਣੀ ਚਾਰ ਗੱਲਾਂ ਤੇ ਜ਼ੋਰ ਦਿੰਦੀ ਹੋਏ: ਬੰਦੇ ਵਿੱਚ ਦਇਆ ਹੋਵੇ, ਬੰਦੇ ਵਿੱਚ ਸੰਤੋਖ ਹੋਵੇ, ਬੰਦੇ ਦਾ ਕਰੈਕਟਰ ਜਤ ਉੱਚਾ ਹੋਵੇ ਤੇ ਸਚਾਈ ਨਾਲ ਜੁੜਿਆ ਹੋਵੇ। ਚਾਰ ਗੱਲਾਂ: ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਇਹ ਜਨੇਊ ਉਹ ਗੁਰਮੁਖੋ ਧਰਮ ਜੀ ਕਾ ਹੈ, ਧਰਮ ਕੇਵਲ ਸਰੀਰ ਨਾਲ ਨਹੀਂ। ਇਹ ਜਨੇਊ ਜੀ ਕਾ ਖਈ ਤਾਂ ਪਾਂਡੇ ਘੱਤ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਨਾਲੇ ਵੀ ਕਹੇ, ਚੌਕੜ ਮੁੱਲ ਅਨਾਇਆ ਬੈ ਚੌਕੈ ਪਾਇਆ, ਸਿੱਖਾ ਸਿੱਖਾ ਨਹੀਂ ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥਿਆ, ਉਹ ਮੂਆ ਉਹ ਝੜ ਪਿਆ ਵੇਤੱਗਾ ਗਿਆ। ਮਹਾਰਾਜ ਕਹਿੰਦੇ ਨੇ ਚਾਰ ਗੁਣ ਨੇ: ਦਇਆ ਹੋਵੇ, ਤੇਰੇ ਕੋਲ ਸੰਤੋਖ ਹੋਵੇ, ਤੇਰੇ ਕੋਲ ਜਤ ਹੋਵੇ। ਜੇ ਜਨੇਊ ਪਾ ਕੇ ਬੇਰਹਿਮ ਬੰਦਾ ਜਿਉਂਦਿਆਂ ਦੇ ਗਲ 'ਚ ਟਾਇਰ ਪਾ ਕੇ ਅੱਗਾ ਲਾਂਦਾ ਪਿਆ, ਉਹਨੂੰ ਜੀ ਜਨੇਊ ਫੂਕ ਦੇਣਾ ਚਾਹੀਦਾ ਹੈ, ਕਿਉਂਕਿ ਉਹਦਾ ਧਰਮ ਨਹੀਂ। ਜੇ ਜਨੇਊ ਪਾ ਕੇ ਵਿਭਚਾਰ ਮੰਦਰ 'ਚ ਕਰ ਰਿਹਾ, ਉਹ ਧਰਮੀ ਨਹੀਂ। ਜੇ ਜਨੇਊ ਪਾ ਕੇ ਧਰਮ ਦੇ ਨਾਂ ਤੇ ਲੋਕਾਂ ਤੋਂ ਸਾਰੀ ਜ਼ਿੰਦਗੀ ਖਾਈ ਜਾਂਦਾ, ਉਹ ਧਰਮੀ ਨਹੀਂ। ਵੈਸੇ ਜੇ ਗੁਰਬਾਣੀ ਮੁਤਾਬਕ ਦੇਖੋ ਨਾ ਜੀ, ਆਸਾ ਕੀ ਵਾਰ ਦੀ ਕਥਾ ਕੀਤੀ ਆਪਾਂ ਜੀ, ਮੇਰਾ ਖਿਆਲ 100 ਘੰਟੇ ਤੋਂ ਵੱਧ ਸਮਾਂ ਲੱਗਾ, 100 125 ਘੰਟਾ ਲੱਗਾ। ਹਾਂ, ਮੈਂ ਕਹਿੰਦਾ ਸਿੱਖਾਂ ਨੂੰ ਸਿਰਫ ਆਸਾ ਦੀ ਵਾਰ ਸੁਣਾ ਦਿਓ। ਆਸਾ ਦੀ ਵਾਰ ਕੀਰਤਨ ਸੁਣਨਾ ਬੜਾ ਸੌਖਾ ਹੈ, ਅਰਥ ਸੁਣਨੇ ਬੜੇ ਔਖੇ ਨੇ। ਉਹ ਵਾਰ ਹੈ ਜਿਹੜੀ ਸਾਡੇ ਅੰਦਰ ਨੂੰ ਝੰਜੋੜਦੀ ਹੈ। ਮੈਂ ਫਿਰ ਅਰਜ਼ ਕਰਾਂ, ਹੁਣ ਇੱਥੇ ਕਿਹਾ ਵੀ ਚੌਕੜ ਮੁੱਲ ਅਨਾਇਆ ਬੈ ਚੌਕੈ ਪਾਇਆ, ਧਰਮ ਹੈ। ਚਾਰ ਕੌਡੀਆਂ ਦਾ ਧਾਗਾ ਬਾਹਰੋਂ ਆਂਦਾ, ਚੌਂਕੇ 'ਚ ਆ ਕੇ ਪਾ ਦਿੱਤਾ। ਬਾਹਮਣ ਨੇ ਪਾ ਕੇ ਮੰਤਰ ਪੜ੍ਹੇ ਤੇ ਨਾਲ ਸ਼ਬਦ ਕਹਿ ਦਿੱਤਾ, ਅੱਜ ਤੋਂ ਬਾਅਦ ਤੇਰਾ ਗੁਰੂ ਬ੍ਰਾਹਮਣ ਤੇਰਾ ਦਵਿਜ ਦੂਜਾ ਜਨਮ ਹੋ ਗਿਆ। ਗੁਰੂ ਕਹਿੰਦੇ ਨਾ, ਉਹ ਮਰਿਆ ਤੇ ਧਾਗਾ ਇੱਥੇ ਰਹਿ ਗਿਆ। ਪਰ ਯਾਦ ਰੱਖਿਓ, ਧਰਮ, ਦਇਆ, ਸੰਤੋਖ ਤੇ ਜਤ ਤੇ ਸੱਤ ਹੈ ਰੂਹਾਨੀ। ਉਸ ਤੋਂ ਬਾਅਦ ਜਦੋਂ ਸਤਿਗੁਰੂ ਜੋਗੀ ਨੂੰ ਮਿਲਦੇ ਆ, ਉਹਦੇ ਲਈ ਸ਼ਬਦ ਕੀ ਵਰਤਦੇ ਆ?
ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਵਾਰੀ ਕਾਇਆ ਜੁਗਤ, ਇਹ ਸਾਰੇ ਗੁਣ ਨੇ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ ਕੁਵਾਰੀ ਕਾਇਆ, ਆਪਣੇ ਜਤ ਸਤ ਨੂੰ ਤੂੰ ਕਾਇਮ ਰੱਖ ਸਕਦਾ ਹੋਵੇਂ। ਮੇਰੀ ਫਿਰ ਬੇਨਤੀ, ਜੇ ਮੁਸਲਮਾਨ ਨੂੰ ਮਿਲਦੇ ਆ, ਗੁਰੂ ਜੀ ਕਹਿੰਦੇ ਆ ਮਿਹਰ ਮਸੀਤ, ਲਫ਼ਜ਼ ਤਾਂ ਉਹੀ ਨੇ ਨਾ, ਉਹ ਬਾਹਰ ਦੀ ਮਸੀਤ ਵਿੱਚ ਸਜਦੇ ਕਰਨ ਵਾਲਿਆ ਕਦੀ ਦਇਆ ਦੀ ਮਸੀਤ ਵਿੱਚ ਵੀ ਜਾ। ਬਾਹਰ ਦਾ ਮੁਸੱਲਾ ਵਿਛਾ ਕੇ ਬਹਿਣ ਵਾਲਿਆ ਸੰਤੋਖ ਦਾ ਸਬਰ ਦਾ ਮੁਸੱਲਾ ਵਿਛਾ। ਮਹਾਰਾਜ ਕਹਿੰਦੇ ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ, ਸਰਮ ਸੁੰਨਤ ਸੀਲ ਰੋਜਾ, ਸਰਮ ਸੁੰਨਤ। ਆ ਵਾਸ਼ਨਾ ਵਾਲੋ ਸ਼ਰਮ ਕਰ ਲਓ, ਤੇਰੀ ਇਹ ਸੁੰਨਤ ਬਣ ਜਾਏਗੀ। ਸੁਸ਼ੀਲ ਸੁਭਾਅ ਤੇਰਾ ਰੋਜਾ ਬਣ ਜਾਏਗਾ। ਸ਼ਰਮ ਸੁੰਨਤ ਸੀਲ ਰੋਜਾ ਖੋਹੋ ਮੁਸਲਮਾਨ, ਇਉਂ ਕਹਿ ਲੋ ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ। ਮੁਸਲਮਾਨ ਹੋਵੇ ਜਿਹੜਾ ਮੋਮਬੱਤੀ ਦੀ ਤਰ੍ਹਾਂ ਪਿਘਲ ਕੇ ਲੋਕਾਂ ਨੂੰ ਚਾਨਣ ਦਿੰਦਾ। ਮੈਂ ਤਾਂ ਬੇਨਤੀ ਕੀਤੀ ਹੈ, ਧਰਮ ਸ਼ਬਦ ਆਇਆ ਨਾ, ਤੇ ਹੁਣ ਸਾਡੇ ਬੰਦੇ 'ਚ ਖਿਮਾ ਕਰ ਦਿਓ, ਇੰਨਾ ਕੁ ਡਰਾ ਦਿੰਦੇ ਆ ਧਰਮ ਦੇ ਨਾਂ ਤੇ ਬੰਦਾ ਨੇੜਾ ਛੇਤੀ ਆਉਣ ਨੂੰ ਤਿਆਰ ਹੀ ਨਹੀਂ ਹੁੰਦਾ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੀਏ ਜੀ ਧਰਮ ਕੀ, ਅਸੀਂ ਕਿਵੇਂ ਕਮਾਈਏ? ਹਜ਼ੂਰ ਦਾ ਇੱਕ ਬਚਨ ਹੁੰਦਾ ਸੁਖਮਨੀ ਸਾਹਿਬ 'ਚ, ਇੱਕ ਆਸਾ ਕੀ ਵਾਰ ਵਿੱਚ, ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਾਹਮਣਾ। ਇੱਥੇ ਸ਼ਬਦ ਦਾ ਅਰਥ ਧਰਮ ਹੈ। ਜੋਗੀ ਦਾ ਧਰਮ ਹੈ ਕਿ ਗਿਆਨ ਇਕੱਠਾ ਕਰਨਾ। ਸੱਚ ਇਹ ਵੇ ਬ੍ਰਾਹਮਣ ਦਾ ਧਰਮ ਹੈ ਵੇਦਾਂ ਦਾ ਪਠਨ ਪਾਠਨ ਕਰਨਾ, ਉਹਦਾ ਧਰਮ ਹੈ ਨਾ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਾਹਮਣਾ। ਮਹਾਰਾਜ ਕਹਿੰਦੇ ਖੱਤਰੀ ਸ਼ਬਦੰ ਸੂਰ ਸ਼ਬਦੰ, ਖੱਤਰੀ ਦਾ ਧਰਮ ਹੈ ਮੈਦਾਨੇ ਜੰਗ ਵੀ ਜੂਝਣਾ। ਸੂਦਰ ਸ਼ਬਦੰ ਪ੍ਰਾਕ੍ਰਿਤः, ਸ਼ੂਦਰ ਦਾ ਧਰਮ ਹੈ ਦੂਜਿਆਂ ਦੀ ਸੇਵਾ ਕਰਨੀ। ਗੁਰੂ ਸਾਹਿਬ ਜੀ ਇਹ ਚਾਰਾਂ ਦੇ ਵੱਖਰੇ ਵੱਖਰੇ ਧਰਮ? ਕਹਿਣ ਲੱਗੇ ਨਹੀਂ ਨਹੀਂ, ਇਹ ਧਰਮ ਨਹੀਂ। ਸਰਬ ਸ਼ਬਦੰ ਏਕ ਸ਼ਬਦੰ, ਸਭ ਦਾ ਧਰਮ ਸਿਰਫ ਇੱਕ ਓੰਕਾਰ ਦਾ ਨਾਮ ਹੈ। ਫਿਰ ਬੇਨਤੀ, ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭੇਉ, ਜਿਹੜਾ ਧਰਮ ਦੇ ਇਸ ਨਾਮ ਦੇ ਭੇਦ ਨੂੰ ਜਾਣ ਜਾਏ। ਮਹਾਰਾਜ ਕਹਿੰਦੇ ਮੇਰੇ ਸਾਹਮਣੇ ਖੱਤਰੀ ਹੋਵੇ, ਜੋਗੀ ਹੋਵੇ, ਸ਼ੂਦਰ ਹੋਵੇ, ਜੇ ਕੋ ਜਾਣੈ ਭੇਉ ਨਾਨਕ ਤਾਕਾ ਦਾਸ ਹੈ, ਮੈਂ ਉਹਦਾ ਸੇਵਕ ਹਾਂ ਜਿਹੜਾ ਇਸ ਧਰਮ ਨੂੰ ਸਮਝ ਗਿਆ। ਨਾਨਕ ਤਾਕਾ ਦਾਸ ਹੈ ਸੋਈ ਨਿਰੰਜਨ ਦੇਉ। ਹੁਣ ਜੇ ਹੋਰ ਥੋੜਾ ਜਿਹਾ ਆਪਾਂ ਦੇਖੀਏ ਧਰਮ ਦੇ ਵਿੱਚ ਦੋ ਗੱਲਾਂ ਨੇ ਜੀ। ਮੈਂ ਧਰਮੀ ਹਾਂ, ਮੈਂ ਸਿੱਖ ਧਰਮ ਨੂੰ ਮੰਨਣਾ ਜੀ, ਲੈਕਚਰ ਵੀ ਕਰਨਾ, ਪੰਥ ਦਾ ਹੋਕਾ ਵੀ ਦੇਣਾ। ਮੈਂ ਇੱਥੋਂ ਤੱਕ, ਮੈਂ ਨਾਂ ਨਹੀਂ ਕਿਸੇ ਦੇ, ਮੈਂ ਉਹ ਬੰਦਿਆਂ ਨੂੰ ਮਿਲਿਆ, ਸਭ ਮਿਲਦੇ ਰਹੇ, ਮੈਂ ਨਾਂ ਨਹੀਂ ਲੈਣਾ ਕਿਉਂਕਿ ਕੋਈ ਬੰਦਾ ਆਪਣੇ ਦਿਲ ਦੀ ਗੱਲ ਕਰਦਾ। ਬੜੇ ਬੜੇ ਵੱਡੇ ਆਗੂ ਜਿਹੜੇ ਪੰਥ ਦੇ ਮਲਾਹ ਬਣੇ ਨੇ, ਸੱਚੀ ਜੇ ਪੁੱਛੋ ਕਦੀ ਜਪਜੀ ਸਾਹਿਬ ਕੀਤਾ, ਉਹ ਝੂਠ ਨਹੀਂ ਬੋਲਦੇ, ਕਹਿੰਦੇ ਭਾਈ ਸਾਹਿਬ ਕਦੀ ਪਾਠ ਨਹੀਂ ਕੀਤਾ। ਧਰਮ ਹੀ ਕਾਹਦਾ ਜਿਹਦੇ ਕੋਲ ਬਾਣੀ ਕੋਈ ਨਹੀਂ।
ਅੱਜ ਵੀ ਧਰਮ ਦੀ ਪਰਿਭਾਸ਼ਾ ਬਦਲ ਰਹੇ ਆ ਨਾ। ਅੱਜ ਵੇਖੋ, ਗੁਰੂ ਸਾਹਿਬ ਨੇ ਅਸੀਂ ਸਾਰੇ ਕਹਿੰਦੇ ਤਿੰਨ ਸੁਨਹਿਰੀ ਅਸੂਲ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਯਾਦ ਰੱਖਿਓ, ਜੇ ਏਡੀ ਬਰੀਕੀ ਨਾਲ ਗੱਲ ਕਰਦੇ ਨੇ, ਕਿਰਤ ਕਰੋ, ਸੱਚ ਬੋਲੋ ਤੇ ਵੰਡ ਛਕੋ। ਨਾਮ ਜਪੋ ਵਿੱਚੋਂ ਘਟਾਉਣ ਲੱਗ ਪਏ ਆ, ਕਿਉਂਕਿ ਰੂਹਾਨੀਅਤ ਨੂੰ ਜੇ ਛੱਡ ਦਿੱਤਾ, ਧਰਮ ਕਾਹਦਾ ਜੀ? ਮੈਂ ਗਲਤ ਹੋ ਸਕਣਾ, ਮੇਰਾ ਲਿਬਾਸ ਪਾਇਆ, ਮੈਂ ਪਾਪ ਕੀਤੇ ਨੇ, ਪਰ ਯਾਦ ਰੱਖਿਓ ਗੁਰੂ ਗੋਬਿੰਦ ਸਿੰਘ ਦੀ ਰਹਿਤ ਗਲਤ ਨਹੀਂ, ਸਤਿਗੁਰੂ ਸਮਰੱਥ ਨੇ। ਮੈਂ ਫਿਰ ਅਰਜ਼ ਕਰਾਂਗਾ, ਕਿਹੜਾ ਧਰਮ ਗੁਰੂ ਜੀ ਨੇ ਕਿਹਾ? ਸਰਬ ਧਰਮ ਮਹਿ, ਆਹ ਧਰਮ ਕਮਾਉਂਦਿਆਂ ਦੇਰੀ ਨਾ ਕਰ। ਸਰਬ ਧਰਮ ਹੈ, ਸਾਰੇ ਧਰਮਾਂ ਚੋਂ ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰੀ ਦਾ ਨਾਮ ਜਪ, ਦ੍ਰਿੜੰਤ ਨਾਮੰ ਤਜੰਤ ਲੋਭੰ। ਨਿਰਮਲ ਕਰਮ ਕਹ ਲੋਭ ਛੱਡ ਦੇ, ਇਹ ਸਾਰੇ ਇਹਦੇ ਵਿੱਚ ਹੀ ਆ ਜਾਣੇ। ਹੁਣ ਕਈ ਵਾਰੀ ਕਹਿੰਦੇ ਜੀ ਇਹ ਸਾਨੂੰ ਚਾਰ ਬੱਜਰ ਕੁਰਹਿਤਾਂ ਕਹੀਆਂ, ਇਹ ਤੋਂ ਬਚਣਾ ਹੈ। ਗੁਰਮੁਖੋ, ਜਦੋਂ ਨਿਰਮਲ ਕਰਮ ਆ ਗਿਆ ਨਾ, ਸਾਰੇ ਜਿਹੜੇ ਨੈਗੇਟਿਵ ਰੋਲ ਸੀ, ਚੋਰੀ, ਠੱਗੀ, ਨਿੰਦਿਆ, ਦਵੈਸ਼, ਪਰ ਤਨ ਪਰ ਧਨ, ਜਿੰਨੇ ਵੀ ਪਾਪ ਨੇ, ਜਦੋਂ ਨਿਰਮਲ ਕਰਮ ਆ ਜਾਏ ਸਾਰੇ ਪਾਪਾਂ ਦਾ ਖਾਤਮਾ ਹੋਣਾ ਚਾਹੀਦਾ। ਗੁਰੂ ਜੀ ਨੇ ਨਿਰਮਲ ਕਰਮ ਕਿਹਾ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਧਰੀ, ਇੱਕ ਨਾਮ ਧਰਮ। ਪਿਆਰਿਓ, ਇੱਕ ਨਾਮ ਧਰਮ ਕੀ ਹੈ? ਮਹਾਰਾਜ ਕਹਿੰਦੇ ਦ੍ਰਿੜੰਤ ਨਾਮਕ ਤਜੰਤ ਲੋਭੰ, ਇੱਕ ਨਾਮ ਧਰਮ। ਪ੍ਰਗਟ ਸਕਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਮੇਰੀ ਫਿਰ ਬੇਨਤੀ ਹੈ ਕਿ ਗੁਰੂ ਸਾਹਿਬ ਜੀ ਨੇ ਜਿਹੜੀ ਸਾਨੂੰ ਧਰਮ ਦੀ ਗੱਲ ਕਹੀ, ਸਭ ਤੋਂ ਪਹਿਲਾਂ ਧਰਮ ਕਹਿੰਦਾ ਨਾਮ ਦ੍ਰਿੜ ਕਰੋ, ਪਰਮੇਸ਼ਵਰ ਦਾ ਨਾਮ। ਥੋੜਾ ਜਿਹਾ ਮੈਂ ਅੱਜ ਕੁਛ ਗੁਰੂ ਗੋਬਿੰਦ ਸਿੰਘ ਦੇ ਜੀਵਨ ਬਾਰੇ ਜ਼ਰੂਰ ਗੱਲ ਕਰਨੀ ਚਾਹਨਾ ਹੈ, ਤਾਂ ਧਰਮ ਦੀ ਗੱਲ। ਤੇ ਅਸੀਂ ਕਹਿੰਦੇ ਹਾਂ ਕਈ ਵਾਰੀ ਇਹ ਨਹੀਂ ਜੀ, ਅੱਜ ਪਿਛਲੇ ਸਾਲ ਵੀ ਕਿਹਾ ਧਰਮ ਉੱਤੇ ਸਿਆਸਤ ਹਾਵੀ ਹੋ ਗਈ। ਨਹੀਂ ਪਿਆਰਿਓ, ਇਹ ਲੋਕ ਧਰਮੀ ਹੈ ਹੀ ਨਹੀਂ। ਮੈਂ ਆਪਣੀ ਵੀ ਗੱਲ ਕਰਾਂ, ਜਿਸ ਧਰਮੀ ਲਿਬਾਸ ਤੇ ਸਿਆਸਤ ਹਾਵੀ ਹੋ ਜਾਏ ਉਹ ਅਸਲ 'ਚ ਧਰਮ ਨਹੀਂ ਹੁੰਦਾ, ਉਹ ਧਰਮ ਦਾ ਬੁਰਕਾ ਹੁੰਦਾ ਹੈ। ਜਿਹੜਾ ਸਹੀ ਧਰਮ ਹੈ ਨਾ, ਉਹਦੇ ਤੇ ਸਿਆਸਤ ਨਹੀਂ ਹਾਵੀ ਹੋ ਸਕਦੀ। ਨੀਤੀ ਮੈਂ ਪਿਛਲੇ ਸਾਲ ਕਿਹਾ, ਸਾਹਿਬਜ਼ਾਦਿਆਂ ਨਾਲ ਸਿਆਸਤ ਨਹੀਂ ਖੇਡੀ, ਗੰਗੂ ਨੇ ਪਕੜਾ ਦਿੱਤਾ, ਆਪ ਸਭ ਨੂੰ ਪਤਾ ਹੈ। ਤੇ ਡਾਕਟਰ ਮੈਂ ਦਿਨ ਕਿਹਾ ਭਾਈ ਸਾਹਿਬ ਗੱਲ, ਹਰਿੰਦਰ ਸਿੰਘ ਮਹਿਬੂਬ ਲਿਖਦਾ ਸਹਿਜੇ ਰਚਿਓ ਖਾਲਸਾ ਵਿੱਚ, ਗੰਗੂ ਨੇ ਕਿਉਂ ਪਕੜਾਇਆ? ਉਹ ਕਹਿੰਦਾ ਪਹਿਲੀ ਗੱਲ ਇਸ ਬੰਦੇ ਦੀ ਜਾਤੀ ਈਰਖਾ ਹੋ ਸਕਦੀ ਹੈ। ਚਾਰ ਗੱਲਾਂ ਉਹਨੇ ਕਹੀਆਂ। ਜਾਤੀ ਈਰਖਾ ਹੋ ਸਕਦੀ ਹੈ ਕਿਉਂਕਿ ਬ੍ਰਾਹਮਣ ਹੈ, ਇਧਰ ਖਾਲਸੇ ਨੇ, ਅੰਦਰੋਂ ਹੋ ਸਕਦਾ ਹੈ ਇਹ ਈਰਖਾ ਰੱਖਦਾ ਹੋਵੇ।
ਦੂਜਾ ਅੰਦਰ ਡੋਲ ਗਿਆ ਹੋਵੇ, ਡਰ ਕਰਕੇ ਪਕੜਾ ਦਿੱਤਾ। ਤੀਜਾ ਸਹੀ ਅਰਥਾਂ ਵਿੱਚ ਲਾਲਚ ਕਰਕੇ ਪਕੜਾ ਦਿੱਤਾ। ਜਾਤੀ ਈਰਖਾ, ਡਰ ਕਰਕੇ ਤੇ ਲਾਲਚ ਕਰਕੇ। ਕਹਿੰਦਾ ਚੌਥੀ ਇੱਕ ਹੋਰ ਗੱਲ ਹੈ, ਕੁਝ ਬੰਦੇ ਰੱਬ ਨੇ ਸ੍ਰਿਸ਼ਟੀ ਤੇ ਇਹੋ ਜਿਹੇ ਪੈਦਾ ਕੀਤੇ ਨੇ ਜਿਹੜੇ ਕਿਸੇ ਦਾ ਬੁਰਾ ਕਰਕੇ ਅੰਦਰੋਂ ਸੁਖੀ ਹੁੰਦੇ ਆ, ਹਾਲਾਂ ਉਹਨਾਂ ਦਾ ਤਲੁਕਾਤ ਨਹੀਂ ਹੁੰਦਾ। ਹੁਣ ਮੰਨ ਲਓ ਮੇਰਾ ਫੀਲਡ ਹੋਰ ਏ, ਤੁਹਾਡਾ ਹੋਰ ਏ। ਕਈ ਬੰਦੇ ਇਹੋ ਜਿਹੇ ਨੇ, ਕਿਸੇ ਦਾ ਬੱਚਾ, ਮੈਂ ਉਦੋਂ ਵੀ ਕਿਹਾ, ਬੜੀ ਤਰੱਕੀ ਕਰ ਜਾਏ ਤੇ ਉਹਨਾਂ ਦੀ ਜਿਹੜੀ ਉਹ ਪਸਲੀ ਹੈ ਨਾ, ਪੰਜਵੀਂ ਇੱਕ ਪਸਲੀ, ਉਹ ਕਈ ਬੰਦਿਆਂ 'ਚ ਫਿੱਟ ਹੁੰਦੀ ਹੈ, ਉਹਨਾਂ ਨੂੰ ਪੀੜ ਹੋਣ ਲੱਗ ਪੈਂਦੀ ਅੰਦਰ। ਉਹ ਕਹਿੰਦਾ ਵੀ ਇੱਕ ਪਸਲੀ ਕੁਝ ਲੋਕਾਂ 'ਚ ਇਹੋ ਜਿਹੀ ਰੱਬ ਨੇ ਫਿੱਟ ਕੀਤੀ ਹੈ ਜਿਹੜੇ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੇ। ਕਹਿੰਦੇ ਜਿਹੜਾ ਕਿਸੇ ਨੂੰ ਬਰਦਾਸ਼ਤ ਨਹੀਂ ਕਰਦਾ, ਉਹ ਫਿਰ ਘਿਨਾਉਣੇ ਤੋਂ ਘਿਨਾਉਣਾ ਪਾਪ ਵੀ ਕਰ ਸਕਦਾ। ਹੁਣ ਜਦੋਂ ਅਸੀਂ ਧਰਮ ਦੀ ਗੱਲ ਕਰਨੀ ਆ, ਸਾਹਿਬਜ਼ਾਦੇ ਜਾਂਦੇ ਆ, ਧਰਮ ਦੇ ਧਰਮੀ ਨੇ ਜੀਓ। ਸਿਆਸਤ ਨੇ ਕੀ ਕੀਤਾ, ਰਾਜਨੀਤੀ ਨੇ ਕੀ ਕੀਤਾ? ਵੱਡੇ ਬੂਹੇ ਬੰਦ ਕਰ ਦਿੱਤੇ, ਬਾਰੀ ਖੋਲ ਦਿੱਤੀ। ਸਿਆਸਤ ਹੀ ਹੈ ਨਾ। ਪਰ ਯਾਦ ਰੱਖਿਓ, ਧਰਮ ਜਿੱਤ ਗਿਆ, ਸਿਆਸਤ ਹਾਰ ਗਈ। ਪ੍ਰਵੇਸ਼ ਕਰਨ ਵਾਲਿਆਂ ਨੇ ਆਪਣੀਆਂ ਜੁੱਤੀਆਂ ਅੰਦਰ ਦਿਖਾਈਆਂ, ਸਿਰ ਨਹੀਂ ਝੁਕਾਇਆ। ਥੋੜਾ ਜਿਹਾ ਇਹਨੂੰ ਹੋਰ ਦੇਖ ਲਈ। ਗੁਰੂ ਗੋਬਿੰਦ ਸਿੰਘ ਜਦੋਂ ਧਰਮ ਦੀ ਗੱਲ ਕਰਦੇ ਆ ਨਾ, ਇਹ ਕਹਿੰਦੇ ਆ, ਹਮ ਏਕ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਸਾਨੂੰ ਧਰਮ ਲਈ ਪ੍ਰਮਾਤਮਾ ਨੇ, ਵਾਹਿਗੁਰੂ ਜੀ ਨੇ ਭੇਜਿਆ। ਹਮ ਏਕ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ, ਜਹਾਂ ਜਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ। ਜਿੱਥੇ ਜਿੱਥੇ ਧਰਮ ਦਾ ਬਿਰਥਾਰ ਕਰੋ, ਦੁਸ਼ਟਾਂ ਨੂੰ, ਦੋਖੀਆਂ ਨੂੰ ਪਕੜ ਕੇ ਸੱਚਮੁੱਚ ਸਜ਼ਾਵਾਂ ਦਿਓ, ਉਹਨਾਂ ਦੁਸ਼ਟਾਂ ਦੀਆਂ ਜੜ੍ਹਾਂ ਖਲਾ ਦਿਓ। ਇੱਥੇ ਯਾਦ ਰੱਖਿਓ, ਮੁਸਲਮਾਨ ਨਹੀਂ ਕਿਹਾ, ਦੁਸ਼ਟ ਮਸੰਦ ਵੀ ਹੋ ਸਕਦਾ ਹੈ। ਨਰੈਣੂ ਮਹੰਤ ਕੀ ਸੀ ਜੀ? ਮੈਂ ਉਦੋਂ ਕਿਹਾ ਸੀ, ਦੁਸ਼ਮਣ ਦਾ ਅਰਥ ਦੂਜੀ ਕਮਿਊਨਿਟੀ ਨਹੀਂ ਹੁੰਦਾ, ਦੁਸ਼ਮਣ ਤਾਂ ਬੰਦਾ ਖੁਦ ਵੀ ਆਪਣਾ ਹੈ। ਦੁਸ਼ਮਣ ਦੇ ਲਫ਼ਜ਼ੀ ਅਰਥ ਇਹ ਨੇ, ਦੂਸ਼ਿਤ ਹੈ ਮਨ ਜਿਸ ਕਾ। ਜਿਸ ਬੰਦੇ ਦਾ ਮਨ ਦੂਸ਼ਿਤ ਮੈਲਾ ਹੋ ਜਾਏ, ਉਹ ਆਪਣੇ ਆਪ ਵਿੱਚ ਦੁਸ਼ਮਣ ਹੁੰਦਾ ਹੈ। ਜੇ ਅਰਥ ਵੇਖੋਗੇ ਕੋਸ਼ ਵਿੱਚ, ਦੁਸ਼ਮਣ ਦਾ ਅਰਥ ਵੈਰੀ ਨਹੀਂ, ਦੁਸ਼ਮਣ ਦਾ ਅਰਥ ਹੈ ਜਿਹਦਾ ਮਨ ਦੂਸ਼ਿਤ ਹੋ ਚੁੱਕਾ ਹੈ, ਮੈਲਾ ਹੋ ਚੁੱਕਾ ਹੈ। ਥੋੜਾ ਜਿਹਾ ਸੁਣਿਓ। ਹਮ ਏਕ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ, ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਅਨ ਪਕਰ ਪਛਾਰੋ, ਯਹੀ ਕਾਜ ਧਰਾ ਹਮ ਜਨਮੰ। ਸਮਝ ਲਿਓ ਸਾਧੂ ਸਮ ਮਨ ਮੰਗ, ਧਰਮ ਚਲਾਵਨ ਸੰਤ ਉਭਾਰਨ, ਸਤਵਾਦੀਆਂ ਦਾ ਜੈ ਜੈਕਾਰ ਕਰਾਉਣ ਲਈ। ਧਰਮ, ਖਿਮਾ ਕਰ ਦਿਓ, ਸੰਤ ਕਿਸੇ ਇੱਕ ਕਮਿਊਨਿਟੀ ਦਾ ਨਾਮ ਨਹੀਂ। ਕੌੜਾ ਸੱਚ ਹੈ ਕਿ ਇਹ ਸਾਡੀ ਯੂਨੀਅਨ ਆ, ਸਾਡੇ, ਗੁੱਸਾ ਨਾ ਕਰਿਓ ਇਸ ਚੀਜ਼ ਦਾ। ਸੰਤ ਕਿਸੇ ਸੰਸਥਾ ਦਾ ਮੁਹਤਾਜ ਨਹੀਂ। ਜਦੋਂ ਰੱਬ ਕਿਸੇ ਨੂੰ ਸੰਤ ਬਣਾਉਣ ਤੇ ਆਵੇ, ਹੋ ਸਕਦਾ ਹੈ 8 ਘੰਟੇ ਫੈਕਟਰੀ 'ਚ ਕਰਮ ਕਰਨ ਵਾਲਾ, ਪੈਂਟ ਵਾਲਾ, ਸੱਚੀ ਮੁੱਚੀ ਗ੍ਰਸਤ ਵਿੱਚ ਰਹਿਣ ਵਾਲਾ ਗੁਰੂ ਨੂੰ ਵੀ ਸੰਤ ਬਣਾ ਦੇ।